मिलके हम पंजाब को रंगला पंजाब बनाएंगे और बिजली के मामले में पंजाब को सरप्लस बनाएंगे।
24 ਘੰਟੇ ਬਿਜਲੀ ਰਹਿੰਦੀ ਹੈ ਜੀ, ਕੋਈ ਦਿੱਕਤ ਨਹੀਂ ਬਿਜਲੀ ਦੀ ਸਾਨੂੰ।
ਜਾਂ ਗਰੀਬਾਂ ਦਾ ਜਿਉਣ ਦਾ ਸਤਰ ਜਿਹੜਾ ਜੀਵਨ ਉੱਚਾ ਪੱਧਰ ਦਾ ਕਿਵੇਂ ਚੱਕ ਸਕਦੇ ਹਾਂ, ਇਹ ਸਾਡੀਆਂ ਪ੍ਰਾਇਓਰਟੀਜ਼ ਨੇ। ਮੇਰੇ ਤੇ ਯਕੀਨ ਤੁਸੀਂ ਕੀਤਾ ਤਾਂ ਯਕੀਨ ਰੱਖਿਓ, ਮੈਂ ਤੁਹਾਡਾ ਯਕੀਨ ਕਦੇ ਟੁੱਟਣ ਨਹੀਂ ਦਊਂਗਾ।
ਹਾਂਜੀ, ਉਹੀ ਮੈਂ ਕਹਿ ਰਹੀ ਸੀ, ਅੱਜ ਅਸੀਂ ਇੱਥੇ ਪਹੁੰਚੇ ਹਾਂ ਹਰਿਮੰਦਰ ਸਾਹਿਬ। ਸਾਡੀ ਮੂਵੀ ਆ ਰਹੀ ਹੈ 25 ਤਰੀਕ ਨੂੰ, 25 26 ਜਨਵਰੀ ਨੂੰ ਸਾਡੀ ਮੂਵੀ ਆ ਰਹੀ ਹੈ ਲੰਬੜਾਂ ਦਾ ਲਾਣਾ, ਤੇ ਬਹੁਤ ਹੀ ਸੋਹਣੀ ਸਟਾਰ ਕਾਸਟ ਹੈ। ਤਾਜ ਸਾਹਿਬ ਨੇ ਲਿਖੀ ਹੈ, ਉਹਨਾਂ ਨੇ ਹੀ ਡਾਇਰੈਕਟ ਕੀਤੀ ਹੈ। ਬਹੁਤ ਹੀ ਸੋਹਣਾ ਕੰਸੈਪਟ ਹੈ, ਡਿਫਰੈਂਟ ਹੈ, ਪੂਰਾ ਪਰਿਵਾਰਿਕ ਹੈ। ਸਭ ਨਾਲ ਬਹਿ ਕੇ ਸਾਰੇ ਪਰਿਵਾਰ ਦੇ ਨਾਲ ਇੰਜੋਏ ਕਰਿਓ ਤੇ ਇਸੇ ਅਰਦਾਸ ਕਰਨ ਆਇਆ ਕਿ ਜਿੰਨੀ ਸਾਡੀ ਮਿਹਨਤ ਹੋਈ ਹੈ ਉਨਾ ਹੀ ਸਾਡਾ ਫਲ ਮਿਲੇ ਵਧੀਆ ਸਾਨੂੰ, ਤਾਂ ਕਰਕੇ ਅਸੀਂ ਅੱਜ ਅੰਮ੍ਰਿਤਸਰ ਪਹੁੰਚੇ।
ਮੈਮ, ਇੰਨੇ ਤਜਰਬੇਦਾਰ ਅਦਾਕਾਰ ਨਾਲ ਕੰਮ ਕਰਕੇ ਕਿਸ ਤਰ੍ਹਾਂ ਦਾ ਤਜਰਬਾ ਮਿਲਿਆ?
ਅਸੀਂ ਤਿੰਨੇ ਜਣੇ ਪਹਿਲੋਂ ਵੀ ਮੰਜੇ ਬਿਸਤਰੇ ਵਨ ਦੇ ਵਿੱਚ ਸੀਗੇ, ਮੈਂ, ਸੰਗਾ ਐਂਡ ਗੁਰਪਾਲ ਔਰ ਉਦੋਂ ਹੀ ਮੇਰੀ ਬੇਟੀ ਬਣੇ ਸੀ, ਹੁਣ ਮੇਰੀ ਨੂੰਹ ਬਣੇ ਨੇ।
ਸਾਰਾ ਗੁਰਪਾਲ ਜੀ। ਹਾਂ, ਪਹਿਲਾਂ ਮੈਂ ਬੇਟੀ ਸੀ।
ਸੈੱਟ ਤੇ ਭਾਜੀ ਪਰਿਵਾਰਕ ਜਿਹਾ ਮਾਹੌਲ ਹੈ, ਕਿਉਂਕਿ ਸਾਰੇ ਫੈਮਿਲੀ ਮੈਂਬਰ ਹੀ ਹੁੰਦੇ ਆ, ਕਿਉਂਕਿ ਹਮੇਸ਼ਾ ਉਹੀ ਕਲਾਕਾਰ ਆ ਤੇ ਜਾਂ ਡਾਇਰੈਕਟਰ ਚੇਂਜ ਹੋ ਜਾਂਦਾ ਜਾਂ ਡਾਇਰੈਕਟਰ ਦੂਸਰੀ ਫਿਲਮ 'ਚ ਆ ਜਾਂਦਾ।
ਅਪਗ੍ਰੇਡ ਹੋ ਗਿਆ,
ਸੋ ਇਸ ਕਰਕੇ ਉਹ ਬਹੁਤ ਵਧੀਆ ਖੁਸ਼ਨੁਮਾ ਮਾਹੌਲ ਹੁੰਦਾ। ਸੋ ਸਾਰੇ ਵਧੀਆ ਢੰਗ ਨਾਲ ਅਸੀਂ ਤਾਂ
ਬਹੁਤ ਵਧੀਆ।
ਮੈਮ, ਦੇਸ਼ ਦੁਨੀਆ ਦੇ ਵਿੱਚ ਪੰਜਾਬੀ ਫਿਲਮ ਇੰਡਸਟਰੀ ਦਾ ਕੱਦ ਵੱਧ ਰਿਹਾ ਹੈ, ਅਦਾਕਾਰਾਂ ਨੂੰ ਇਹ ਸਭ ਸਵਾਬ ਦੇ ਕੇ ਕਿਸ ਤਰ੍ਹਾਂ ਮਹਿਸੂਸ ਹੁੰਦਾ?
ਹਾਂਜੀ। ਸਾਨੂੰ ਤਾਂ ਬਹੁਤ ਪ੍ਰਾਊਡ ਫੀਲ ਹੁੰਦਾ। ਮਤਲਬ ਮੈਨੂੰ ਫਸਟ ਆਫ ਜਿਹੜਾ ਪਹਿਲਾ ਕੁਐਸਚਨ ਸੀਗਾ ਵੀ ਇੰਨੇ ਦਿੱਗਜ ਨੇ, ਮੇਰੇ ਸੀਨੀਅਰਸ ਨੇ ਸਾਰੇ, ਉਹਨਾਂ ਨਾਲ ਕੰਮ ਕਰਕੇ ਹੈ ਨਾ ਮੈਂ ਬਹੁਤ ਖੁਸ਼ਨਸੀਬ ਮਹਿਸੂਸ ਕਰਦੀ ਹਾਂ ਆਪਣੇ ਆਪ ਨੂੰ ਤੇ ਮੈਂ ਬਹੁਤ ਥੈਂਕਫੁਲ ਹਾਂ ਰੱਬ ਦੀ। ਤਾਜ ਸਰ ਦੀ ਮੈਂ ਪਹਿਲੀ ਮੂਵੀ ਦੇਖੀ ਸੀਗੀ ਜਿਹੜੀ ਮੈਨੂੰ ਬਹੁਤ ਜ਼ਿਆਦਾ ਟੱਚ ਕੀਤੀ ਸੀ, ਲਵਰ, ਤੇ ਮੈਂ ਹਮੇਸ਼ਾ ਦਾ ਉਹਨਾਂ ਨਾਲ ਕੰਮ ਕਰਨਾ ਚਾਹੁੰਦੀ ਸੀ। ਮੈਮ ਨਾਲ ਮੈਂ ਆਲਰੇਡੀ ਕਰ ਚੁੱਕੀ ਹਾਂ, ਮੈਂ ਫੈਨ ਆ ਇਹਨਾਂ ਦੀ। ਸਰ ਤਾਂ ਛੱਡੀ ਦੋ ਗੱਲਾਂ ਹਨ, ਤਾਂ ਸਾਰਿਆਂ ਨੂੰ ਪਤਾ ਹੈ ਨਾ, ਜਦੋਂ ਸਾਰੇ ਇਹਨਾਂ ਨੂੰ ਦੇਖ ਕੇ ਹੱਸਦੇ ਆ ਮੇਰਾ ਐ ਹੁੰਦਾ ਵਾਹ ਯਾਰ ਹੈ ਨਾ ਗੱਲਬਾਤ। ਤਾਂ ਮੈਂ ਬਹੁਤ ਖੁਸ਼ਨਸੀਬ ਹਾਂ, ਮੈਂ ਇਹਨਾਂ ਦੇ ਨਾਲ ਹੈਗੀ ਹਾਂ। ਸਾਡਾ ਪੰਜਾਬੀ ਸਿਨੇਮਾ ਬਹੁਤ ਅੱਗੇ ਜਾ ਰਿਹਾ ਤੇ ਹਲੇ ਹੋਰ ਅੱਗੇ ਜਾਣਾ ਹੈ, ਤੇ ਇਸ ਚੀਜ਼ ਦੇ ਵਿੱਚ ਮੈਨੂੰ ਲੱਗਦਾ ਹਰ ਆਰਟਿਸਟ ਦਾ, ਹਰ ਕਿਸੇ ਦਾ ਯੋਗਦਾਨ ਭਰਪੂਰ ਹੈ, ਤੇ ਆਉਣ ਵਾਲੇ ਟਾਈਮ ਦੇ ਵਿੱਚ ਕੁਝ ਵਧੀਆ ਹੋਰ ਫਿਲਮਾਂ ਦੇ ਨਾਲ I think ਹੋਰ ਅੱਗੇ ਲੈ ਕੇ ਜਾਵਾਂਗੇ ਇੰਡਸਟਰੀ ਨੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਰਦਾਸ ਬੇਨਤੀ ਕਰਨ ਆਏ ਜੀ, ਜਿੱਦਾਂ ਹਰ ਬੰਦਾ ਹੀ ਇੱਥੇ ਅਰਦਾਸ ਬੇਨਤੀ ਕਰਨ ਆਉਂਦਾ, ਅਸੀਂ ਇੱਕ ਫਿਲਮ ਦੀ ਅਰਦਾਸ ਕਰਨ ਆਏ ਹਾਂ, ਲੰਬੜਾਂ ਦਾ ਲਾਣਾ। ਸਾਡੀ ਫਿਲਮ ਆ ਰਹੀ ਹੈ 26 ਜਨਵਰੀ ਨੂੰ ਔਰ ਉਹ ਤਾਜ ਬਾਈ ਜੀ ਨੇ ਡਾਇਰੈਕਟ ਕੀਤੀ ਹੈ, ਸਾਰਾ ਜੀ ਹੈ ਤੇ ਭੈਣ ਨੀਤਾ ਦੇਵਗਨ ਜੀ ਆ, ਹੋਰ ਬਹੁਤ ਅੱਛੇ ਕਲਾਕਾਰ ਆ, ਸੋ ਜਿਨ੍ਹਾਂ ਦੇ ਵਿੱਚ ਕੰਮ ਕੀਤਾ। ਸੋ ਅੱਜ ਮਹਾਰਾਜ ਸੱਚੇ ਪਾਤਸ਼ਾਹ ਅੱਗੇ ਬੇਨਤੀ ਕਰਨ ਆਏ ਆ ਕਿ ਸਾਡੀ ਮਿਹਨਤ ਨੂੰ ਭਾਗ ਲੱਗਣ ਔਰ ਬਾਬਾ ਚੜ੍ਹਦੀ ਕਲਾ 'ਚ ਸਾਰਿਆਂ ਨੂੰ ਰੱਖੇ। ਬਾਕੀ ਇਹ ਸਾਡੀ ਹੀਰੋਇਨ ਆ, ਇਹ ਸਾਡੇ ਮੇਨ ਥੰਮ ਆ ਜੀ, ਪਿੱਲਰ ਆ, ਤੇ ਮੈਂ ਕਹਿੰਦਾ ਵੀ ਇਹਨਾਂ ਤੋਂ ਵੀ ਥੋੜ੍ਹਾ ਥੋੜ੍ਹਾ ਪੁੱਛਿਆ ਜਾਵੇ ਤੇ ਬਹੁਤ ਵਧੀਆ ਗੱਲ ਆ।
ਨੀਵੇਂ ਫਿਲਮ ਨੂੰ ਤੁਸੀਂ ਬਹੁਤ ਵੱਡਾ ਭਰਵਾਂ ਹੁੰਗਾਰਾ ਦਿੱਤਾ। ਉਹਦੇ ਤੋਂ ਬਾਅਦ ਉਸੇ ਤਰ੍ਹਾਂ ਦੇ ਹੀ ਜਲੌ ਵਾਲੀ ਬਟ ਥੋੜ੍ਹੇ ਜਿਹੇ ਡਿਫਰੈਂਟ ਕਿਰਦਾਰ ਵਾਲੀ ਫਿਲਮ ਹੈ, ਜਿਹਨੂੰ ਤਾਜ ਹੋਣਾਂ ਨੇ ਡਾਇਰੈਕਟ ਕੀਤਾ ਹੈ, ਲੰਬੜਾਂ ਦਾ ਲਾਣਾ। ਇਹ ਫਿਲਮ 26 ਤਰੀਕ ਨੂੰ ਸਾਰੇ ਸਿਨੇਮਾ ਘਰਾਂ 'ਚ ਰਿਲੀਜ਼ ਹੋ ਰਹੀ ਹੈ ਤੇ ਅੱਜ ਅਸੀਂ ਵਾਹਿਗੁਰੂ ਜੀ ਦੇ ਚਰਨਾਂ ਦੇ ਵਿੱਚ।
ਕਿਸ ਤਰ੍ਹਾਂ ਦਾ ਕਿਰਦਾਰ ਹੈਗਾ ਫਿਲਮ ਦੇ ਵਿੱਚ?
ਜਿਸ ਤਰ੍ਹਾਂ ਦੇ ਹੁੰਦੇ ਵੀਰੇ, ਬਸ ਉਸ ਤਰ੍ਹਾਂ ਦਾ ਹੀ ਆ, ਚੜ੍ਹਦੀ ਕਲਾ ਵਾਲਾ।
ਕੀ ਸਟੋਰੀ ਕੀ ਹੈਗੀ ਫਿਲਮ ਦੀ?
ਫੈਮਿਲੀ ਦੀ ਕਹਾਣੀ ਹੈਗੀ ਆ।
ਨਾ ਨਾ, ਦੱਸਿਓ ਨਾ।
ਫਿਲਮ ਜਦੋਂ ਦੇਖਣੀ ਹੈ।
26 ਤਰੀਕ ਨੂੰ ਮੈਂ ਦੱਸਦਾ, 26 ਤਰੀਕ ਨੂੰ ਪਤਾ ਲੱਗ ਜਾਣਾ।
ਤੇ ਕਮੇਡੀ ਸਟੋਰੀ ਆ, ਬਸ ਇਹੀ ਕਹਿ ਸਕਦੇ ਹਾਂ ਕਿ ਕਮੇਡੀ ਹੈਗੀ ਆ ਜ਼ਬਰਦਸਤ ਕਿਸਮ ਦੀ, ਔਰ ਪਰਿਵਾਰ ਦੇ ਵਿੱਚ ਬੜਾ ਕੁਝ ਇਹੋ ਜਿਹਾ ਵਾਪਰਦਾ ਕਿ ਨਿੱਤ ਨਵੇਂ ਪੰਗੇ ਪਵਾੜੇ ਪੈਂਦੇ ਨੇ ਕਾਮਿਕ, ਤੇ ਉਹੀ ਸਾਰਾ ਕੁਝ ਇਹਦੇ ਵਿੱਚ ਲੈ ਕੇ ਆ।
ਤੇ ਪਰਿਵਾਰ ਵਾਲਾ ਮਾਹੌਲ ਹੋ ਜਾਂਦਾ ਹੈ, ਕਮੇਡੀਅਨ ਹੋ ਜਾਂਦੀ ਹੈ।
ਜੀ ਬਿਲਕੁਲ, ਇਸੇ ਕਰਕੇ ਮੈਨੂੰ ਲੈਂਦੇ ਨੇ ਫਿਲਮ 'ਚ।